ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਮੁਲਾਜ਼ਮਾਂ ਤੇ ਪੈਨਸ਼ਨਰਸ ਦੀਆਂ ਕਾਫੀ ਸਾਰੀਆਂ ਮੰਗਾਂ ਪੈਂਡਿੰਗ ਪਈਆਂ ਹਨ। ਪੰਜਾਬ ਸਰਕਾਰ ਮੰਗਾਂ ਪੂਰੀਆਂ ਕਰਨ ਦੇ ਵਿੱਚ ਟਾਲ ਮਟੋਲ ਲਗਾਤਾਰ ਕਰਦੀ ਆ ਰਹੀ ਹੈ। ਪੰਜਾਬ ਸਰਕਾਰ ਨੇ ਦੋ ਪੱਤਰ ਜਾਰੀ ਕਰ ਦਿੱਤੇ ਗਏ ਨੇ। ਇਹ ਪੱਤਰ ਦੇ ਵਿਸ਼ੇ ਦੇ ਬਾਰੇ ਦੱਸਾਂਗੇ, ਸਾਰੀ ਹੀ ਜਾਣਕਾਰੀ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਤਾਂ ਹਾਂਜੀ ਦੋਸਤੋ, ਇਹ ਪੱਤਰ PSPCL ਦੇ ਵੱਲੋਂ ਜਿਹੜਾ ਮਿਤੀ 23/6/2025 ਨੂੰ ਜਾਰੀ ਕੀਤਾ ਗਿਆ ਹੈ। ਇਸ ਪੱਤਰ ਦਾ ਵਿਸ਼ਾ ਹੈ PSPCL ਦੇ ਵਿੱਚ ਕੰਮ ਕਰਦੇ ਸੀ ਜਿਹੜੇ HB ਕਾਮਿਆਂ ਦੇ ਤਨਖਾਹ ਅਤੇ ਪੈਟਰੋਲ ਭੱਤੇ ਵਿੱਚ ਵਾਧਾ ਕਰਨ ਸੰਬੰਧੀ ਜਾਰੀ ਹੋਇਆ ਹੈ। ਸੋ ਦੋਸਤੋ, ਇਸ ਸਬੰਧ ਦੇ ਵਿੱਚ ਵਿਸ਼ੇ ਦੇ ਮੈਨੇਜਰ IR ਦੇ ਦਫ਼ਤਰ ਦਾ ਮੈਮੋ ਨੰਬਰ 311/25 ਮਿਤੀ 10/6/2025 ਅਤੇ 2799/31B ਮਿਤੀ 10/6/2025 ਦੇ ਰਾਹੀਂ ਹੇਠ ਲਿਖੀਆਂ ਹਦਾਇਤਾਂ ਜਾਰੀ ਹੋਈਆਂ ਹਨ। ਪਹਿਲੇ ਨੰਬਰ ਤੇ ਮਿਤੀ 1/6/2025 ਤੋਂ CHB ਕਾਮਿਆਂ ਦੇ ਪੈਟਰੋਲ ਜਿਹੜੀ ਕਿ ਬਕਾਇਆ ਭੱਤੇ ਦੇ ਵਿੱਚ 500 ਰੁਪਏ ਪ੍ਰਤੀ ਵਰਕਰ ਪ੍ਰਤੀ ਮਹੀਨਾ ਦਾ ਵਾਧਾ ਕੀਤਾ ਗਿਆ ਹੈ। ਦੂਸਰੇ ਨੰਬਰ ਦੇ ਵਿੱਚ ਲਿਖਿਆ ਗਿਆ ਹੈ ਕਿ ਮਿਤੀ 1/4/2025 ਤੋਂ ਉਜਰਤ ਦੇ 10% ਇੱਕ ਮੁਸ਼ਤ ਵਾਧਾ ਕੀਤਾ ਗਿਆ ਹੈ। ਇਸ ਉਪਰੰਤ ਸਾਲਾਨਾ 5% ਵਾਧਾ ਮਿਤੀ 1/4/2026 ਤੋਂ ਲਾਗੂ ਹੋਵੇਗਾ। ਇਸੇ ਤਰ੍ਹਾਂ ਭਵਿੱਖ ਦੇ ਵਿੱਚ ਸਾਲਾਨਾ 5% ਵਾਧਾ ਨਵੇਂ ਵਿੱਤੀ ਸਾਲ ਸ਼ੁਰੂ ਹੋਣ ਤੋਂ ਲਾਗੂ ਹੋਵੇਗਾ। ਸੋ ਦੋਸਤੋ, ਹਦਾਇਤਾਂ ਦੇ ਅਨੁਸਾਰ CHB ਕਾਮਿਆਂ ਦਾ ਏਰੀਅਰ ਤਿਆਰ ਕਰਕੇ ਇਸ ਮਹੀਨੇ ਦੀ ਜਿਹੜੀ ਤਨਖਾਹ ਦੇ ਨਾਲ ਹੀ ਕਾਮਿਆਂ ਨੂੰ ਦਿੱਤੇ ਜਾਵੇ। ਇਹਨਾਂ ਹਦਾਇਤਾਂ ਦੀ ਇਨ ਬਿਨ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ। ਤਾਂ ਹਾਂਜੀ ਦੋਸਤੋ, ਦੂਸਰੇ ਪੱਤਰ ਦੀ ਜੇ ਗੱਲ ਕਰੀਏ, ਇਹ ਪੱਤਰ ਪੰਜਾਬ ਵਿੱਤ ਵਿਭਾਗ ਦੇ ਵੱਲੋਂ ਜਾਰੀ ਹੋਇਆ ਹੈ। ਇਸ ਦਾ ਜਿਹੜਾ ਪੱਤਰ ਦਾ ਵਿਸ਼ਾ ਹੈ, ਪੰਜਾਬ ਸਰਕਾਰ ਦੇ ਉਹ ਕਰਮਚਾਰੀ ਅਧਿਕਾਰੀ ਜੋ ਮਿਤੀ 1/1/2004 ਤੋਂ ਪਹਿਲਾਂ ਭਰਤੀ ਦੇ ਲਈ ਦਿੱਤੇ ਗਏ ਇਸ਼ਤਿਹਾਰ ਦੇ ਲਈ ਅਸਾਮੀਆਂ ਖਾਲੀ ਅਸਾਮੀਆਂ ਦੇ ਵਿਰੁੱਧ ਭਰਤੀ ਕੀਤੇ ਗਏ ਸਨ ਅਤੇ ਪੰਜਾਬ ਸਰਕਾਰ ਦੇ ਉਹ ਕਰਮਚਾਰੀ ਜਿਨ੍ਹਾਂ ਨੂੰ 1/1/2004 ਨੂੰ ਜਾਂ ਇਸ ਤੋਂ ਬਾਅਦ ਤਰਸ ਦੇ ਆਧਾਰ ਤੇ ਨਿਯੁਕਤ ਕੀਤਾ ਗਿਆ ਸੀ, ਪਰ ਜਿੱਥੇ ਕਾਨੂੰਨੀ ਵਾਰਸ ਦੁਆਰਾ ਅਜਿਹੀ ਨਿਯੁਕਤੀ ਦੇ ਲਈ ਬੇਨਤੀ 1/1/2004 ਤੋਂ ਪਹਿਲਾਂ ਪ੍ਰਾਪਤ ਹੋਈ ਸੀ, ਨੂੰ New Draft Defined Contributory Pension Scheme ਦੀ ਥਾਂ ਤੇ ਪੰਜਾਬ ਸਿਵਲ ਸਰਵਿਸ ਰੂਲਸ ਭਾਗ 2 ਅਧੀਨ ਪੁਰਾਣੀ ਪੈਨਸ਼ਨ ਸਕੀਮ ਦਾ ਲਾਭ ਦੇਣ ਦੇ ਬਾਰੇ। ਸੋ ਦੋਸਤੋ, ਜਿਹੜਾ ਇਸ ਨੇ ਜਿਹੜਾ ਸ਼੍ਰੀਮਤੀ ਜਿਹੜਾ ਲਿਖਿਆ ਗਿਆ, ਇਸ ਦੇ ਵਿੱਚ ਹੋਰ ਅੱਗੇ ਲਿਖਿਆ ਗਿਆ ਕਿ ਮੈਨੂੰ ਆਪ ਜੀ ਦਾ ਧਿਆਨ ਉਪਰੋਕਤ ਵਿਸ਼ੇ ਦੇ ਵੱਲ ਦਿਵਾਉਣ ਅਤੇ ਇਹ ਦੱਸਣ ਦੀ ਹਦਾਇਤ ਹੋਈ ਹੈ ਕਿ ਮਿਤੀ 3/3/2023 ਦੇ ਰਾਹੀਂ ਜਾਰੀ ਹਦਾਇਤਾਂ ਦੇ ਅਨੁਸਾਰ ਕੇਂਦਰੀ ਨਿਊ ਪੈਨਸ਼ਨ ਸਕੀਮ ਅਧੀਨ ਕਵਰ ਹੁੰਦੇ ਅਧਿਕਾਰੀ ਕਰਮਚਾਰੀ ਜਿਨ੍ਹਾਂ ਦਾ ਭਰਤੀ ਪ੍ਰੋਸੈਸ ਨੋਟੀਫਿਕੇਸ਼ਨ ਦੀ ਮਿਤੀ 22/12/2003 ਤੋਂ ਪਹਿਲਾਂ ਸ਼ੁਰੂ ਹੋ ਚੁੱਕਿਆ ਸੀ, ਪਰੰਤੂ ਨਿਯੁਕਤੀ ਮਿਤੀ 1/1/2004 ਨੂੰ ਜਾਂ ਫਿਰ ਉਸ ਤੋਂ ਬਾਅਦ ਹੋਈ ਹੈ, ਉਹਨਾਂ ਨੂੰ ਵਨ ਟਾਈਮ ਆਪਸ਼ਨ ਦਾ ਮੌਕਾ ਦਿੰਦੇ ਹੋਏ ਕੇਂਦਰੀ ਸਿਵਲ ਸਰਵਿਸ ਪੈਨਸ਼ਨ ਰੂਲਸ 1972, ਜਿਹੜੇ ਕਿ ਹੁਣ 2021 ਦੇ ਅਧੀਨ ਕਵਰ ਕੀਤਾ ਗਿਆ ਹੈ ਅਤੇ ਅਜਿਹੀ ਕੇਂਦਰੀ ਜਿਹੜੇ ਕਿ ਅਧਿਕਾਰੀ ਕਰਮਚਾਰੀ ਦੀ ਨਿਊ ਪੈਨਸ਼ਨ ਸਕੀਮ ਅਧੀਨ ਛੁੱਟੀ ਜਿਹੜੀ ਕਿ ਅਧੀਨ ਕੱਟੀ ਗਈ ਰਾਸ਼ੀ EMPLOYEE ਨੂੰ ਉਹਨਾਂ ਦੇ ਜਿਹੜੇ ਜੀਪੀਐਫ ਫੰਡ ਜਿਹੜੀ ਕਿ ਮੱਦ ਦੇ ਵਿੱਚ ਜਮ੍ਹਾਂ ਕਰਵਾਉਣ ਉਪਰੰਤ ਉਹਨਾਂ ਦਾ ਜੀਪੀਐਫ ਫੰਡ ਖਾਤਾ ਅਪ ਟੂ ਡੇਟ ਵਿਆਜ ਦਿੰਦੇ ਹੋਏ ਜਿਹੜਾ ਰੀਕਾਸਟ ਕੀਤਾ ਜਾਂਦਾ ਹੈ। ਪੰਜਾਬ ਸਰਕਾਰ ਦੇ ਵੱਲੋਂ ਗਜਟ ਨੋਟੀਫਿਕੇਸ਼ਨ ਮਿਤੀ 22/5/2025 ਜਾਰੀ ਕਰਦੇ ਹੋਏ ਅਜਿਹੇ ਅਧਿਕਾਰੀ ਕਰਮਚਾਰੀ ਜੋ ਮਿਤੀ 1/1/2004 ਤੋਂ ਪਹਿਲਾਂ ਭਰਤੀ ਦੇ ਲਈ ਦਿੱਤੇ ਗਏ ਇਸ਼ਤਿਹਾਰ ਦੇ ਲਈ ਅਸਾਮੀਆਂ ਖਾਲੀ ਅਸਾਮੀਆਂ ਦੇ ਵਿਰੁੱਧ ਭਰਤੀ ਕੀਤੇ ਗਏ ਸਨ ਅਤੇ ਪੰਜਾਬ ਸਰਕਾਰ ਦੇ ਉਹ ਕਰਮਚਾਰੀ ਜਿਨ੍ਹਾਂ ਨੂੰ ਮਿਤੀ 1/1/2004 ਨੂੰ ਜਾਂ ਇਸ ਤੋਂ ਬਾਅਦ ਤਰਸ ਦੇ ਆਧਾਰ ਤੇ ਨਿਯੁਕਤ ਕੀਤਾ ਗਿਆ ਸੀ, ਪਰ ਜਿੱਥੇ ਕਾਨੂੰਨੀ ਵਾਰਸ ਦੁਆਰਾ ਅਜਿਹੀ ਨਿਯੁਕਤੀ ਦੇ ਲਈ ਬੇਨਤੀ 1/1/2004 ਤੋਂ ਪਹਿਲਾਂ ਪ੍ਰਾਪਤ ਹੋਈ ਸੀ, ਨੂੰ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਅਧੀਨ ਕਵਰ ਕਰਨ ਸੰਬੰਧੀ ਫੈਸਲਾ ਜਿਹੜਾ ਲਿਆ ਗਿਆ ਹੈ। ਅਜਿਹੇ ਅਧਿਕਾਰੀ ਕਰਮਚਾਰੀਆਂ ਦੀ ਨਿਊ ਪੈਨਸ਼ਨ ਸਕੀਮ ਅਧੀਨ ਜਿਹੜਾ ਕਿ ਫੰਡਸ ਜਿਹੜੇ ਕਿ ਨਿਵੇਸ਼ ਹੋ ਚੁੱਕੇ ਹਨ, ਨੂੰ ਪੁਰਾਣੀ ਪੈਨਸ਼ਨ ਸਕੀਮ ਦੇ ਤਹਿਤ ਬਣਦੇ ਦਿੱਤੇ ਜਾਣ ਵਾਲੇ ਪੈਨਸ਼ਨੀ ਲਾਭਾਂ ਸੰਬੰਧੀ ਜਿਹੜੇ ਕਿ ਨਾਲ ਵਿਚਾਰ ਕਰਨ ਉਪਰੰਤ ਵਿੱਤ ਵਿਭਾਗ ਵੱਲੋਂ ਹੇਠ ਲਿਖੇ ਫੈਸਲੇ ਦਾ ਜਿਹੜਾ ਕਿ ਅਨੁਸਾਰ ਲਿਆ ਗਿਆ ਹੈ। ਪਹਿਲੇ ਨੰਬਰ ਤੇ ਜਿਨ੍ਹਾਂ ਕੇਸਾਂ ਦੇ ਵਿੱਚ ਐਨਪੀਐਸ ਦੀ ਅੰਤਿਮ ਅਦਾਇਗੀ ਅਜੇ ਤੱਕ ਨਹੀਂ ਕੀਤੀ ਗਈ ਹੋਵੇ, ਅਜਿਹੇ ਅਧਿਕਾਰੀ ਕਰਮਚਾਰੀ ਨੂੰ ਨਵੀਂ ਪੈਨਸ਼ਨ ਸਕੀਮ ਤੋਂ ਪੁਰਾਣੀ ਪੈਨਸ਼ਨ ਸਕੀਮ ਤਹਿਤ ਕਵਰ ਕਰਨ ਦੇ ਲਈ ਭੇਜੇ ਜਾਣ ਵਾਲੇ ਐਨਪੀਐਸ ਦੇ ਅੰਤਿਮ ਅਦਾਇਗੀ ਦੇ ਕੇਸ ਦੇ ਨਾਲ ਸੰਬੰਧਿਤ ਦਸਤਾਵੇਜ਼ ਦੀ ਇਹ ਜਿਹੜੀ ਹੈ ਅੰਡਰਟੇਕਿੰਗ ਸ਼ਾਮਿਲ ਕੀਤੀ ਜਾਵੇ ਕਿ ਉਸਦੇ ਜਿਹੜੇ ਪਾਰਟਨ ਜਿਹੜੇ ਕਿ ਖਾਤੇ ਦੇ ਵਿੱਚੋਂ ਸਾਰੀ ਰਾਸ਼ੀ ਸਮਰੱਥ ਅਥਾਰਟੀ ਜਿਹੜੀ ਕਰਕੇ ਜਿਹੜੀ ਵਿਡਰਾਅ ਕਰਕੇ ਉਸ ਦੇ ਵਿੱਚੋਂ ਉਸਦਾ ਆਪਣਾ ਜਿਹੜਾ ਸ਼ੇਅਰ ਛੱਡ ਕੇ ਬਾਕੀ ਰਹਿੰਦੀ ਸਾਰੀ ਰਾਸ਼ੀ ਜਿਹੜੀ ਹੈ ਉਹ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾਉਣ ਸੰਬੰਧੀ ਉਸ ਨੂੰ ਕੋਈ ਜਿਹੜੀ ਇੰਤਜ਼ਾਰ ਨਹੀਂ ਹੈ। ਸੋ ਦੋਸਤੋ, ਦੂਸਰੇ ਨੰਬਰ ਦੇ ਵਿੱਚ ਇਹ ਲਿਖਿਆ ਗਿਆ ਕਿ ਰਾਸ਼ੀ ਜਿਹੜੀ ਹੈ ਸਰਕਾਰ ਦੇ ਖਾਤੇ ਦੇ ਵਿੱਚ ਮੁੱਖ ਮੱਦ ਜਿਹੜੀ ਹੈ 0071 ਪੈਨਸ਼ਨ ਅਤੇ ਹੋਰ ਪੈਨਸ਼ਨੀ ਬੈਨੀਫਿਟ ਅਧੀਨ ਜਮ੍ਹਾਂ ਹੋਣ ਉਪਰੰਤ ਸੰਬੰਧਿਤ ਦਫ਼ਤਰੀ ਮੁਖੀ ਉਸ ਨੂੰ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਦੇ ਬਣਦੇ ਲਾਭ ਦੇਣ ਦੇ ਲਈ ਨਿਯਮਾਂ ਦੇ ਅਨੁਸਾਰ ਬਣਦੀ ਕਾਰਵਾਈ ਕਰਨਗੇ ਅਤੇ ਕਰਮਚਾਰੀ ਅਧਿਕਾਰੀ ਦੀ ਕੱਟੀ ਗਈ ਰਾਸ਼ੀ ਜਿਹੜੀ ਇੰਪਲਾਈਜ਼ ਨੂੰ ਕੰਟਰੀਬਿਊਸ਼ਨ ਨੂੰ ਜਿਹੜੇ ਹੈ ਜੀਪੀਐਫ ਫੰਡ ਦੇ ਖਾਤੇ ਵਿੱਚ ਜਮ੍ਹਾਂ ਕਰਵਾਉਣ ਉਪਰੰਤ ਉਹਨਾਂ ਦਾ ਜੀਪੀਐਫ ਫੰਡ ਖਾਤਾ ਅਪ ਟੂ ਡੇਟ ਵਿਆਜ ਦਿੰਦੇ ਹੋਏ ਜਿਹੜਾ ਕਿ ਰੀਕਾਸਟ ਕੀਤਾ ਜਾਵੇਗਾ। ਜਿਹੜਾ ਇਸ ਦੇ ਨਾਲ ਇਹ ਵੀ ਲਿਖਿਆ ਗਿਆ ਕਿ ਸੰਬੰਧਿਤ ਸਮੇਂ ਵਿੱਚ ਜੀਪੀਐਫ ਫੰਡ ਦੇ ਵਿਆਜ ਦੀ ਦਰ ਦੇ ਅਨੁਸਾਰ ਜਿਨ੍ਹਾਂ ਕੇਸਾਂ ਦੇ ਵਿੱਚ ਐਨਪੀਐਸ ਦੀ ਅੰਤਿਮ ਅਦਾਇਗੀ ਕਰ ਦਿੱਤੀ ਗਈ ਹੋਵੇ, ਜਿਨ੍ਹਾਂ ਕੇਸਾਂ ਦੇ ਵਿੱਚ ਅਧਿਕਾਰੀ ਕਰਮਚਾਰੀ ਰਿਟਾਇਰ ਹੋ ਚੁੱਕੇ ਹਨ, ਨਵੀਂ ਪੈਨਸ਼ਨ ਸਕੀਮ ਦੇ ਬਣਦੇ ਲਾਭ ਪ੍ਰਾਪਤ ਕਰ ਚੁੱਕੇ ਹਨ, ਤਾਂ ਅਜਿਹਾ ਕੇਸਾਂ ਦੇ ਵਿੱਚ ਪੁਰਾਣੀ ਪੈਨਸ਼ਨ ਸਕੀਮ ਦੇ ਬਣਦੇ ਲਾਭ ਪ੍ਰਾਪਤ ਕਰਨ ਤੋਂ ਪਹਿਲਾਂ ਦਫ਼ਤਰੀ ਮੁਖੀ ਸੰਬੰਧਿਤ ਦਸਤਾਵੇਜ਼ਾਂ ਨੂੰ ਸਰਕਾਰ ਦੇ ਵੱਲੋਂ ਦਿੱਤੇ ਗਏ ਜਿਹੜੇ ਮੈਚਿੰਗ ਸ਼ੇਅਰ ਅਤੇ ਐਨਪੀਐਸ ਤਹਿਤ ਹੋਈ ਜਿਹੜੀ ਗਰੋਥ ਦੀ ਬਣਦੀ ਰਿਕਵਰੀ ਸਮੇਤ ਵਿਆਜ ਸੰਬੰਧ ਸਮੇਂ ਵਿੱਚ ਜੀਪੀਐਫ ਫੰਡ ਦੇ ਵਿਆਜ ਦੀ ਦਰ ਅਨੁਸਾਰ ਜਮ੍ਹਾਂ ਕਰਵਾਉਣ ਦੇ ਲਈ ਸੰਬੰਧਿਤ ਦਸਤਾਵੇਜ਼ ਰਿਟਾਇਰ ਨੂੰ ਅਤੇ ਮੌਤ ਦੇ ਕੇਸਾਂ ਦੇ ਵਿੱਚ ਉਸਦੇ ਪਰਿਵਾਰ ਨੂੰ ਪੱਤਰ ਲਿਖਦੇ ਹੋਏ ਜਿਹੜੀ ਹੈ ਚਲਨ ਰਾਹੀਂ ਰਾਸ਼ੀ ਜਮ੍ਹਾਂ ਕਰਵਾਉਣ ਦੇ ਲਈ ਕਹਿਣਗੇ ਅਤੇ ਇਹ ਜਿਹੜੀ ਰਾਸ਼ੀ ਜਮ੍ਹਾਂ ਹੋਣ ਉਪਰੰਤ ਉਸਦੇ ਪੁਰਾਣੀ ਪੈਨਸ਼ਨ ਸਕੀਮ ਤਹਿਤ ਬਣਦੀ ਪੈਨਸ਼ਨ ਲਾਭ ਨਿਯਮਾਂ ਦੇ ਅਨੁਸਾਰ ਮਨਜ਼ੂਰ ਕੀਤੇ ਜਾਣਗੇ। ਇਸ ਉਪਰੰਤ ਹੀ ਕਰਮਚਾਰੀ ਦੀ ਕੱਟੀ ਗਈ ਰਾਸ਼ੀ ਜਿਹੜੀ ਹੈ ਨੂੰ ਜਿਹੜਾ ਜੀਪੀਐਫ ਫੰਡ ਖਾਤੇ ਵਿੱਚ ਜਮ੍ਹਾਂ ਕਰਾਉਣ ਉਪਰੰਤ ਦਾ ਉਹਨਾਂ ਦਾ ਜਿਹੜਾ ਜੀਪੀਐਫ ਫੰਡ ਹੈ ਜਿਹੜਾ ਅਪ ਟੂ ਡੇਟ ਵਿਆਜ ਦਿੰਦੇ ਹੋਏ ਜਿਹੜੀ ਰੀਕਾਸਟ ਕੀਤਾ ਜਾਵੇਗਾ। ਸੋ ਪੁਰਾਣੀ ਪੈਨਸ਼ਨ ਸਕੀਮ ਦੇ ਅਧੀਨ ਕਵਰ ਹੋਣ ਸੰਬੰਧੀ ਪੈਨਸ਼ਨ ਬੈਨੀਫਿਟ ਜਿਹੜੀ ਹੈ ਚੋਣ ਸਮੇਂ ਐਨਪੀਐਸ ਤਹਿਤ ਕੀਤੀ ਗਈ ਰਿਕਵਰੀ ਦਾ ਜਿਹੜਾ ਇੰਦਰਾਜ ਸੇਵਾ ਪੱਤਰੀ ਵਿੱਚ ਦਰਜ ਕਰਨਾ ਜ਼ਰੂਰੀ ਹੋਵੇਗਾ। ਕਿਸੇ ਵੀ ਵਿਭਾਗ ਦੇ ਜਿਹੜਾ ਡੀਡੀਓ ਦੇ ਵੱਲੋਂ ਇਹਨਾਂ ਹਦਾਇਤਾਂ ਦੇ ਅਨੁਸਾਰ ਕਾਰਵਾਈ ਨਾ ਕਰਨ ਕਰਕੇ ਸਰਕਾਰ ਨੂੰ ਵਿੱਤੀ ਨੁਕਸਾਨ ਦੀ ਜਿਹੜੀ ਹੈ ਸੂਰਤ ਵਿੱਚ ਪਾਬੰਦੀ ਵਿਭਾਗਾਂ ਦੇ ਮੁਖੀ ਅਤੇ ਸੰਬੰਧਿਤ ਡੀਡੀਓ ਜ਼ਿੰਮੇਵਾਰ ਸਮਝੇ ਜਾਣਗੇ ਅਤੇ ਉਹਨਾਂ ਨੂੰ ਜਿਹੜੀ ਵਿਰੁੱਧ ਕਾਰਵਾਈ ਕਰਦੇ ਹੋਏ ਬਣਦੀ ਰਿਕਵਰੀ ਕੀਤੀ ਜਾਵੇਗੀ। ਇਹਨਾਂ ਹਦਾਇਤਾਂ ਦੀ ਇਨਬਿਨ ਪਾਲਣਾ ਕਰਨੀ ਯਕੀਨੀ ਬਣਾਈ ਜਾਏਗੀ। ਸੋ ਦੋਸਤੋ, ਇਹ ਸੀ ਅੱਜ ਦਾ ਜਿਹੜਾ ਪੱਤਰ, ਜਿਹੜੇ ਸਰਕਾਰ ਦੇ ਵੱਲੋਂ ਦੋ ਪੱਤਰ ਜਾਰੀ ਕੀਤੇ ਗਏ ਨੇ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।